ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਮਨੋਜ ਚਰਖੀਵਾਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇਸ ਟਾਈਮ ਬਠਿੰਡਾ ਦੇ ਟੀਚਰ ਹੋਮ 'ਚ ਮੌਜੂਦ ਹੈ, ਜਿੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਸਾਡੇ ਨਾਲ ਗੱਲਬਾਤ ਕਰਨ ਲਈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪੰਜਾਬ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਰਕਾਰ।
ਪ੍ਰਧਾਨ ਜੀ, ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਟੀਚਰ ਹੋਮ ਬਠਿੰਡਾ 'ਚ, ਕਿਸ ਮੁੱਦਿਆਂ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਬਠਿੰਡੇ 'ਚ ਅਸੀਂ ਕੀਤੀ ਹੈ, ਉਹ ਅਸੀਂ ਪੰਜਾਬ ਸਰਕਾਰ ਦੇ ਨਾਲ ਸੰਬੰਧਿਤ ਮੰਗਾਂ ਨੇ ਜਿਹੜੀ ਉਹਨਾਂ ਤੇ ਰਹਿ ਕੇ ਕੀਤੀ ਹੈ। ਜਿਹੜਾ ਫਸਲਾਂ ਦਾ ਨੁਕਸਾਨ ਹੋਇਆ ਪਿੱਛੇ ਮੀਂਹ ਨਾਲ, ਗੜੇਮਾਰੀ ਨਾਲ, ਜਾਂ ਫਸਲਾਂ ਦੀ ਅੱਗ ਲੱਗੀ ਹੈ ਫਸਲਾਂ ਨੂੰ, ਕਿਸੇ ਦੇ ਮਕਾਨ ਢਹਿ ਗਏ, ਕਿਸੇ ਦੇ ਸ਼ੈੱਡ ਢਹਿ ਗਏ, ਮਜ਼ਦੂਰਾਂ ਦੇ ਘਰ ਢਹਿ ਗਏ, ਪਸ਼ੂ ਮਰ ਗਏ, ਉਹਨਾਂ ਸਾਰੀਆਂ ਮੰਗਾਂ ਨੇ ਜਿਹੜੀ ਭਾਰਤਮਾਲਾ ਪ੍ਰੋਜੈਕਟ ਨਿਕਲ ਰਹੀ ਹੈ ਸੜਕ, ਉਹਦੇ ਸੰਬੰਧ 'ਚ, ਜਿਹੜੀ ਗੈਸ ਲਾਈਨ ਪਾਈਪ ਤੁਸੀਂ ਕੱਢ ਰਹੇ ਹੋ ਉਹਦੇ ਸੰਬੰਧ 'ਚ ਉਹਨਾਂ ਮੰਗਾਂ ਨੂੰ ਲੈ ਕੇ ਅਸੀਂ ਬਠਿੰਡੇ 21 ਦਿਨ ਦਾ ਧਰਨਾ ਡੀਸੀ ਦਫ਼ਤਰ 'ਚ ਲੱਗਿਆ ਰਿਹਾ ਤੇ ਡੀਸੀ ਬਠਿੰਡਾ ਨੇ ਕੋਈ ਗੱਲਬਾਤ ਨਹੀਂ ਸੁਣੀ ਤੇ ਪੰਜਾਬ ਸਰਕਾਰ ਨੇ ਕੋਈ ਉਹਨਾਂ ਤੇ ਦਬਾਅ ਨਹੀਂ ਦਿੱਤਾ। ਉਹ ਮੰਗਾਂ ਨੂੰ ਲੈ ਕੇ ਅਸੀਂ ਅੱਜ ਪ੍ਰੈਸ ਕਾਨਫਰੰਸ ਕੇ ਐਲਾਨ ਕੀਤਾ ਹੈ ਵੀ 5 ਤਰੀਕ ਨੂੰ ਅਸੀਂ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਘਰ ਮੂਹਰੇ ਧਰਨਾ ਮਾਰਾਂਗੇ ਤੇ ਮੀਤ ਹੇਅਰ ਹੈ ਜਿਹੜਾ ਸੰਗਰੂਰ ਤੋਂ ਚੋਣ ਰਿਹਾ, ਜਹਾਂਗੀਰ ਦਾ ਮਸਲਾ ਜਿਹੜਾ ਅੜਿਆ ਵਾ, ਜਿਹੜਾ ਉਹਨੇ ਕਿਹਾ ਸੀ 15 ਦਿਨਾਂ 'ਚ ਮੈਂ ਹੱਲ ਕਰ ਦੂੰਗਾ, ਤੇ ਉਹਦੇ ਘਰ ਮੂਹਰੇ ਵੀ 5 ਤਰੀਕ ਨੂੰ ਜਾਣ ਦਾ ਸਾਡਾ ਐਲਾਨ ਕੀਤਾ ਸੀ ਬਰਨਾਲੇ ਪ੍ਰੈਸ ਕਾਨਫਰੰਸ ਕਰਕੇ, ਉਹ ਧਰਨੇ ਮਾਰਾਂਗੇ।
ਪ੍ਰਧਾਨ ਜੀ, ਜੇ ਗੱਲ ਕਰੀਏ, ਦੇਖੋ ਇਲੈਕਸ਼ਨ ਦਾ ਦੌਰ ਚੱਲ ਰਿਹਾ ਹੈ, ਕਿਸਾਨਾਂ ਦੇ ਮਸਲੇ ਤੁਹਾਨੂੰ ਕੀ ਲੱਗਦਾ ਹੈ ਕਿਹੜੀ ਪਾਰਟੀ ਹੱਲ ਕਰ ਸਕਦੀ ਹੈ?
ਕਿਸਾਨਾਂ ਦੇ ਮਸਲੇ ਕੋਈ ਪਾਰਟੀ ਹੱਲ ਨਹੀਂ ਕਰਦੀ, ਕਿਸਾਨਾਂ ਦੇ ਮਸਲੇ ਤਾਂ ਕਿਸਾਨਾਂ ਨੂੰ ਆਪ ਹੱਲ ਕਰਨੇ ਪੈਣਗੇ। ਸਾਨੂੰ ਐ ਵੀ ਤੁਸੀਂ ਆਹ ਵੋਟਾਂ ਵੋਟਾਂ ਤੋਂ ਝਾਕ ਨਾ ਕਰੋ, ਇਹ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ, ਇਹ ਸਿਰਫ ਵੋਟਾਂ ਵੇਲੇ ਤੁਹਾਡੇ ਇਹਨਾਂ ਨੂੰ ਲੋੜ ਪੈਂਦੀ ਹੈ, ਬਾਅਦ ਚ ਤਾਂ ਇਹ ਕਾਰਪੋਰੇਟਾਂ ਦੇ ਹਿੱਤ ਪੂਰਦੇ ਨੇ। ਇਹ ਤਾਂ ਤੁਹਾਡੇ ਸੰਘਰਸ਼ਾਂ ਦਾ ਸਿੱਟਾ, ਇਹ ਤੁਹਾਡੀਆਂ ਗੱਲਾਂ ਜਿਹੜੀਆਂ ਮੰਗਾਂ ਨੇ ਪੂਰੀਆਂ, ਜਿੰਨੀਆਂ ਤੁਸੀਂ ਲੜ ਲਓਗੇ, ਜਿੰਨਾ ਸੰਘਰਸ਼ ਕਰ ਲਓਗੇ, ਇਹਦਾ ਤਜਰਬਾ ਆਪਣਾ। ਜਦੋਂ ਆਪਾਂ ਐਡਾ ਵੱਡਾ ਉਹ ਤਿੰਨ ਕਾਨੂੰਨ ਵਾਪਸ ਕਰਾਏ ਨੇ, delhi ਦਾ ਅੰਦੋਲਨ ਲੜਿਆ, ਤੁਸੀਂ ਵੀ ਸਾਡੇ ਨਾਲ ਰਹੇ ਹੋ, ਇਹ ਜਿੰਨਾ ਸੰਘਰਸ਼ ਕਰ ਲਓਗੇ ਤੁਸੀਂ ਓਨਾ ਹਾਸਲ ਕਰ ਲਓਗੇ। ਆਹ ਭਾਰਤਮਾਲਾ ਪ੍ਰੋਜੈਕਟ ਹੈ, ਤੁਸੀਂ ਦੇਖੋ ਵੀ ਵਿਤਕਰਾ ਕਿੰਨਾ ਹੈ। ਭਾਰਤਮਾਲਾ ਪ੍ਰੋਜੈਕਟ ਨੇ ਕਿਤੇ ਕੀਮਤ ਕਿਤੇ ਕਿੰਨੀ ਹੈ, ਕਿਤੇ ਕਿੰਨੀ ਹੈ, ਕਿਤੇ 10 ਲੱਖ ਹੈ, ਕਿਤੇ 5 ਲੱਖ ਹੈ, ਕਿਤੇ 60 ਲੱਖ ਹੈ, ਕਿਤੇ 64 ਲੱਖ ਹੈ, ਕਿਤੇ 80 ਲੱਖ ਹੈ, ਐ ਕੀਮਤ ਦਿੱਤੀ ਹੈ। ਇਸ ਤਰ੍ਹਾਂ ਆਹ ਜਿਹੜੀ ਗੈਸ ਲਾਈਨ ਪਾਈਪ ਨਿਕਲ ਰਹੀ ਹੈ, ਕਿਸੇ ਪਿੰਡਾਂ ਦੇ ਵਿੱਚ 2 ਲੱਖ ਹੈ ਤੇ ਕਿਸੇ ਪਿੰਡਾਂ ਦੇ ਜਿੱਥੇ ਅੰਦੋਲਨ ਲੜ ਲਿਆ ਉੱਥੇ ਜਾ ਕੇ 24 ਲੱਖ ਏਕੜ ਦੀ ਹੋ ਗਈ। ਯਾਨੀ ਇਹ ਦੇਖ ਦੇਖ ਟਿੱਕੇ ਕੱਢਦੇ ਨੇ। ਜਿਵੇਂ ਹੁਣ ਅੱਗ ਨਾਲ ਲੱਗੀ, ਅੱਗ ਲੱਗੀ ਹੈ ਫਸਲਾਂ ਨੂੰ, ਨੁਕਸਾਨ ਦਾ ਮੁਆਵਜ਼ਾ, ਉਹਦਾ ਨੁਕਸਾਨ ਦਾ ਮੁਆਵਜ਼ਾ ਵੀ ਉਹ ਵੀ ਪਿਆ 100% ਪੱਤਾ ਪੱਤਾ ਸੜ ਗਿਆ, ਯਾਨੀ ਮੀਂਹ ਨਾਲ ਗੜੇ ਨਾਲ ਮਰੀ ਹੈ ਜਿਹੜੀਆਂ ਫਸਲਾਂ ਮਰ ਗਈਆਂ, ਉਹਦਾ ਨੁਕਸਾਨ ਦਾ ਮੁਆਵਜ਼ਾ। ਮੁਆਵਜ਼ੇ ਆਏ ਪਏ ਨੇ ਤੇ ਸਰਕਾਰ ਪੇਮੈਂਟ ਨਹੀਂ ਕਰ ਰਹੀ। ਤੇ ਇਹ ਜਿਹੜੇ ਪ੍ਰਸ਼ਾਸਨ ਹੈ, ਜਿਵੇਂ ਡੀਸੀ ਹੈ ਬਠਿੰਡਾ ਹੈ, ਡੀਸੀਆਂ ਕੋਲੇ ਕਹਿੰਦੇ ਨੇ ਵੀ ਸਾਡੇ ਕੋਲ ਪੈਸੇ ਤਾਂ ਆਏ ਪਏ ਨੇ ਜੀ, ਬਸ ਹੁਣ ਵੰਡ ਦਾਂਗੇ ਜੀ, ਇੱਕ ਦੋ ਦਿਨਾਂ ਚ ਵੰਡ ਦਾਂਗੇ। ਕੋਈ ਇਹਦਾ ਮੂੰਹ ਮੱਥਾ ਨਹੀਂ ਬਣ ਰਿਹਾ ਸਰਕਾਰ ਤੋਂ। ਇਸ ਕਰਕੇ ਅਸੀਂ ਤਾਂ ਇਹ ਪੰਜਾਬ ਸਰਕਾਰ ਦੇ ਖਿਲਾਫ ਇਹ ਧਰਨੇ ਦੇ ਪ੍ਰੋਗਰਾਮ ਕੀਤੇ ਨੇ ਵੀ 2 ਦਿਨ ਅਣਮਿੱਥੇ ਸਮੇਂ ਵਾਸਤੇ ਚੱਲਣਗੇ।
ਪ੍ਰਧਾਨ ਜੀ, ਜੇ ਗੱਲ ਕਰੀਏ 2022 ਦਾ ਜਦੋਂ ਇਲੈਕਸ਼ਨ ਹੁੰਦਾ ਹੈ ਵਿਧਾਨ ਸਭਾ ਦਾ ਪੰਜਾਬ 'ਚ, ਤੇ ਆਮ ਆਦਮੀ ਪਾਰਟੀ ਵੱਲੋਂ ਕਿਹਾ ਜਾਂਦਾ ਜੇ ਸਾਡੀ ਸਰਕਾਰ ਬਣਦੀ ਹੈਗੀ ਹੈ ਪੰਜਾਬ 'ਚ ਤਾਂ ਕੋਈ ਧਰਨਾ ਪ੍ਰਦਰਸ਼ਨ ਨਹੀਂ ਲੱਗੇਗਾ, ਕੀ ਕਹਿਣਾ ਚਾਹੋਗੇ?
ਇਹ ਤਾਂ ਜਦੋਂ ਉਹਨਾਂ ਨੇ ਕਿਹਾ ਸੀ ਤਾਂ ਉਦੋਂ ਹੀ ਵਿਸ਼ਵਾਸ ਨਹੀਂ ਸੀ ਵੀ ਇਹ ਕਿਵੇਂ ਧਰਨੇ ਪ੍ਰਦਰਸ਼ਨਾਂ ਨੂੰ ਕਿਵੇਂ ਖਤਮ ਕਰ ਦੇਣਗੇ, ਕਿਉਂਕਿ ਜਿੱਡੀਆਂ ਵੱਡੀਆਂ ਮੰਗਾਂ ਨੇ, ਜਿੰਨੀ ਵੱਡੀ ਮਤਲਬ ਆਰਥਿਕਤਾ ਨਿਰਾਸ਼ਤਾ ਲੋਕਾਂ 'ਚ ਫੈਲੀ ਹੋਈ ਹੈ, ਜਿੱਡੀਆਂ ਵੱਡੀਆਂ ਸਮੱਸਿਆਵਾਂ ਨੇ, ਭਗਵੰਤ ਮਾਨ ਦੀ ਸਰਕਾਰ ਉਹਨਾਂ ਦੇ ਮੇਚ ਦੀ ਨਹੀਂ ਹੈ, ਉਹਨਾਂ ਦੇ ਹਾਣ ਦੀ ਨਹੀਂ ਹੈ, ਪਰ ਫਿਰ ਵੀ ਜਿੰਨੀਆਂ ਕਿ ਇਹ ਵੱਧ ਤੋਂ ਵੱਧ ਕਰ ਸਕਦੇ ਤਾਂ ਉਹਨਾਂ ਵੀ ਨਹੀਂ ਕਰ ਰਹੇ। ਤੁਸੀਂ ਹੈਰਾਨ ਹੋਵੋਗੇ ਵੀ ਹੁਣ ਤਾਂ ਮੁਆਵਜ਼ਾ ਦੇਣ ਦੀ ਗੱਲ ਹੈ, ਇਹਦਾ ਅਜੇ ਤੱਕ ਉਹ ਮੁਆਵਜ਼ਾ ਨਹੀਂ ਵੰਡ ਸਕੇ ਜਿਹੜਾ ਮਿਨੀਮਮ ਹੈ। ਜੇ 100% ਨੁਕਸਾਨ ਹੋ ਗਿਆ ਤਾਂ 100% ਦਾ 15,000 ਹੀ ਕਹਿ ਰਹੇ ਨੇ ਦੇਵਾਂਗੇ, 15 ਤੋਂ ਵੀ 7,000, 6,800, 5400, ਯਾਨੀ ਇਹ ਉਹ ਮੁਆਵਜ਼ਾ ਜਿਹੜਾ ਮਿਨੀਮਮ ਮੁਆਵਜ਼ਾ ਉਹ ਵੀ ਨਹੀਂ ਦਿੱਤਾ ਜਾ ਰਿਹਾ। ਉਹ ਵੀ 5 ਏਕੜ ਤੋਂ ਵੱਧ ਕਹਿੰਦੇ ਮੁਆਵਜ਼ਾ ਮਿਲਦਾ ਨਹੀਂ ਹੈ, ਸਾਡੀ ਪਾਲਿਸੀ ਬਣੀ ਹੈ। ਇਹ ਕਾਹਦੀਆਂ ਪਾਲਿਸੀਆਂ ਨੇ, ਕਿਸ ਕਿਸਮ ਦੀਆਂ ਪਾਲਿਸੀਆਂ ਨੇ? ਇਸ ਕਰਕੇ ਗੱਲਾਂ ਕਰਨ ਨਾਲ ਤਾਂ ਨਹੀਂ ਗੱਲ ਬਣਦੀ ਵੀ ਧਰਨੇ ਨਹੀਂ ਲਾਉਣ ਦਿਆਂਗੇ। ਆਹ ਧਰਨੇ ਤਾਂ ਲੱਗ ਰਹੇ ਨੇ, ਉਦੋਂ ਵੀ ਜ਼ਿਆਦਾ ਲੱਗ ਰਹੇ ਨੇ।
ਪ੍ਰਧਾਨ ਜੀ, ਜੇ ਗੱਲ ਕਰੀਏ, ਸੀਐਮ ਭਗਵੰਤ ਸਿੰਘ ਮਾਨ ਕਹਿੰਦੇ ਆ ਮੈਂ ਕਿਸਾਨਾਂ ਦੇ ਹਰ ਇੱਕ ਮਸਲੇ ਹੱਲ ਕਰ ਰਿਹਾ, ਕੀ ਮੈਂ ਦੇਖਦੇ ਹੋ?
ਜਦੋਂ ਤੁਸੀਂ ਕਹੋਗੇ ਨਾ ਵੀ ਕਿਸਾਨਾਂ ਦੇ ਮਸਲੇ ਹੱਲ ਕਰ ਰਹੇ ਆ, ਉਦੋਂ ਕਿਸਾਨ ਤੁਹਾਡੀ ਉਹ ਗੱਲ ਨੂੰ ਕਹਿਣਗੇ ਵੀ ਤੁਸੀਂ ਆਹ ਕਰ ਰਹੇ ਹੋ। ਤੁਸੀਂ ਬਿਜਲੀ ਸਪਲਾਈ ਕੀਤੀ ਹੈ ਪਿਛਲੀ ਵਾਰ ਝੋਨੇ ਵੇਲੇ, ਉਹ ਲੋਕ ਕਹਿ ਰਹੇ ਨੇ ਵੀ ਬਹੁਤ ਵਧੀਆ ਕੀਤਾ। ਤੁਸੀਂ 600 ਯੂਨਿਟ ਮਾਫ ਕੀਤੀ, ਉਹ ਲੋਕਾਂ ਨੇ ਕਿਹਾ ਵੀ ਹਾਂ ਇਹ ਠੀਕ ਕੀਤਾ। ਤੁਸੀਂ ਜੇ ਮੈਡੀਕਲ ਦੀਆਂ ਸਹੂਲਤਾਂ ਕੁਝ ਦਿੱਤੀਆਂ ਨੇ, ਉਹਨਾਂ ਦੇ ਬਾਰੇ ਲੋਕਾਂ ਨੇ ਚਰਚਾ ਹੈ। ਜਿਹੜੀਆਂ ਗੱਲਾਂ ਤੁਸੀਂ ਕੀਤੀਆਂ ਨੇ ਉਹ ਕਹਿ ਰਹੇ ਨੇ, ਜਿਹੜੀਆਂ ਕੀਤੀਆਂ ਹੀ ਨਹੀਂ। ਤੁਸੀਂ ਤਾਂ ਮੁਰਗੀ ਦਾ ਪੈਸਾ, ਬੱਕਰੀ ਦਾ ਪੈਸਾ, ਭੇਡ ਦਾ ਪੈਸਾ, ਸ਼ੈੱਡ ਦਾ ਪੈਸਾ, ਘਰਾਂ ਦੇ ਢਹੇ ਮਕਾਨਾਂ ਦਾ ਮੁਆਵਜ਼ਾ ਹੁਣ ਤੱਕ ਨਹੀਂ ਦਿੱਤਾ। ਜਿਹੜੀਆਂ ਗੱਲਾਂ ਰਹਿੰਦੀਆਂ ਨੇ ਉਹ ਕੌਣ ਕਿਹਨੇ ਪੂਰੀਆਂ ਕਰਨੀਆਂ ਨੇ? ਜਦੋਂ ਤੁਸੀਂ ਕਰੋਗੇ ਫਿਰ ਕੰਧਾਂ ਤੇ ਪੋਸਟਰ ਲਾਉਣ ਦੀ ਲੋੜ ਨਹੀਂ ਵੀ ਅਸੀਂ ਨੇ ਬਹੁਤ ਕੰਮ ਕੀਤਾ, ਸਾਡਾ ਕੰਮ ਬੋਲਦਾ। ਫਿਰ ਤਾਂ ਲੋਕ ਬੋਲਣਗੇ। ਤੁਹਾਡੇ ਪੋਸਟਰ ਬੋਲਣ ਨਾਲ ਨਹੀਂ ਵੀ ਸਾਡਾ ਕੰਮ ਪੋਸਟਰ ਬੋਲਦਾ, ਸਾਡਾ ਕੰਮ ਬੋਲਦਾ, ਸਾਡਾ ਫਲਾਣਾ ਬੋਲਦਾ, ਤੁਹਾਨੂੰ ਬੋਲਣ ਦੀ ਲੋੜ ਨਹੀਂ। ਫਿਰ ਤਾਂ ਲੋਕ ਕਹਿਣਗੇ ਵੀ ਹਾਂ ਜੀ ਇਹਨਾਂ ਨੇ ਕੀਤਾ।
ਪ੍ਰਧਾਨ ਜੀ, ਦੇਸ਼ ਆਜ਼ਾਦ ਨੂੰ ਤਕਰੀਬਨ 75 ਸਾਲ ਹੋ ਚੁੱਕੇ ਨੇ, ਪਰ ਕਿਸਾਨ ਹਜੇ ਵੀ ਸੜਕਾਂ ਤੇ ਰੁਲਦੇ ਨਜ਼ਰ ਆਉਂਦੇ ਨੇ, ਕੀ ਕਹਿਣਾ ਚਾਹੋਗੇ?
ਕਿਸਾਨਾਂ ਦਾ ਕਿਹੜਾ ਸ਼ੌਕ ਹੈ ਬਾਈ ਸੜਕਾਂ ਤੇ ਰੁਲਣ ਦਾ? 75 ਸਾਲਾਂ ਤੋਂ ਇੱਕੋ ਹੀ ਨੀਤੀ, ਇੱਕੋ ਹੀ ਪਾਲਿਸੀ ਹੈ ਵੀ ਸਾਡੀਆਂ ਜੇਬਾਂ ਚੋਂ ਕੱਢ ਕੇ ਵੱਡਿਆਂ ਦੀ ਜੇਬਾਂ 'ਚ ਪਾਉਣਾ। ਜਿਹੜਾ ਇਹ ਵਿਤਕਰਾ ਹੈ, ਗਰੀਬਾਂ ਤੇ ਅਮੀਰੀ ਦਾ ਪਾੜਾ ਜਿਹੜਾ ਉਹ ਵਧੀ ਜਾਂਦਾ। ਗਰੀਬ ਗਰੀਬ ਹੋਈ ਜਾਂਦੇ ਨੇ, ਅਮੀਰ ਅਮੀਰ ਹੋਈ ਜਾਂਦੇ ਨੇ। ਇਹ ਨੀਤੀ ਦੇ ਵਿੱਚ ਕੋਈ ਤਬਦੀਲੀ ਨਹੀਂ ਆਈ। ਵੱਡਿਆਂ ਕੋਲੋਂ ਖੋਹ ਕੇ ਛੋਟਿਆਂ ਨੂੰ ਦੇਣਾ, ਇਹਦੇ ਨਾਲ ਤਬਦੀਲੀ ਹੋਣੀ ਹੈ। ਵੱਡਿਆਂ ਤੇ ਟੈਕਸ ਲਾਓ, ਵੱਡਿਆਂ ਤੋਂ ਟੈਕਸ ਲਾ ਕੇ ਖਜ਼ਾਨੇ ਭਰੋ, ਉਹ ਖਜ਼ਾਨੇ ਚੋਂ ਗਰੀਬ ਲੋਕਾਂ ਨੂੰ, ਕਿਸਾਨਾਂ ਨੂੰ, ਕਿਰਤੀਆਂ ਨੂੰ, ਮਜ਼ਦੂਰਾਂ ਨੂੰ ਰਿਆਇਤਾਂ ਦਿਓ, ਫਿਰ ਜਾ ਕੇ ਇਹ ਨਿਰਾਸ਼ਤਾ ਲੋਕਾਂ 'ਚ ਮੁੱਕੂਗੀ। ਇਹ ਬਰਾਬਰੀ ਵਾਲਾ ਸਮਾਜ ਲਿਆਉਣ ਦੀ ਗੱਲ ਕਰੋ। ਜਿੰਨਾ ਚਿਰ ਤੁਹਾਡਾ ਵਿਤਕਰੇ ਵਾਲਾ ਇੰਨਾ ਗਰੀਬਾਂ ਤੇ ਅਮੀਰਾਂ ਪਾੜਾ ਹੋਊਗਾ, 40% ਲੋਕ ਨੇ ਜਿਹੜੇ, 1% ਲੋਕ 40% ਧਨ ਤੇ ਕਬਜ਼ਾ ਕਰੀ ਬੈਠੇ ਨੇ। 1% ਲੋਕਾਂ ਕੋਲੇ 40% ਧਨ ਤੇ ਕਬਜ਼ਾ ਹੈ। ਆਹ ਜਿਹੜਾ ਵਿਤਕਰਾ ਹੈ, ਇਹ ਖਾਈ ਹੈ, ਇਹ ਖਾਈ ਪੂਰਨ ਖਾਤਰ ਕੋਈ ਉਪਰਾਲਾ ਕਰੋ, ਫਿਰ ਲੋਕ ਚੈਨ ਨਾਲ ਸੌਣਗੇ।
ਸੈਂਟਰ ਗਵਰਨਮੈਂਟ ਕਹਿ ਰਹੀ ਹੈਗੀ ਹੈ ਕਿਸਾਨਾਂ ਨੂੰ ਕੇਂਦਰ ਸਰਕਾਰ ਪਰ ਈਅਰ 6000 ਰੁਪਏ ਦੇ ਰਹੀ ਹੈ, ਕੀ ਕਹਿਣਾ ਚਾਹੋਗੇ?
ਕੀ ਹੈ ਭਲਾ 6000? ਕਿੰਨਿਆਂ ਕੁ ਨੂੰ ਦਿੰਦੇ ਤੁਸੀਂ 6000? ਕੀ ਚੀਜ਼ ਹੈ 6000? 6000 ਨਾਲ ਬਣਦਾ ਕੀ ਹੈ? 3 ਕਿਲੋ ਚਾਹ ਨਹੀਂ ਆਉਂਦੀ।
ਕੀ ਬਣਦਾ 6000 ਨਾਲ? ਤੁਸੀਂ 6000 ਦੇ ਕੇ ਗੀਤ ਗਾਉਂਦੇ ਹੋ, ਲਿਆਉਂਦੇ ਕਿੱਥੋਂ ਤੁਸੀਂ? ਉਹ ਲੈਂਦੇ ਕਿੰਨੇ ਸਾਤੋਂ? ਲੈਂਦੇ ਦੱਸੋ ਤੁਸੀਂ ਸਾਤੋਂ ਕਿੰਨਾ ਹੋ? ਤੁਸੀਂ ਸਾਡੇ ਤੇ ਜਿਹੜੇ ਟੈਕਸ ਮੜਦੇ ਹੋ, ਅਸੀਂ ਕਿੰਨੀਆਂ ਚੀਜ਼ਾਂ, ਅਸੀਂ ਹਰ ਸਾਲ ਅਸੀਂ ਮੋਟਾ ਜਿਹਾ ਅੰਦਾਜ਼ਾ ਲਾਇਆ, ਹਰ ਸਾਲ ਅਸੀਂ 1 ਏਕੜ ਦੇ ਵਿੱਚੋਂ 5000 ਰੁਪਇਆ ਟੈਕਸ ਰੂਪ ਦੇ ਸਰਕਾਰ ਦੇ ਵਿੱਚ ਖਜ਼ਾਨੇ 'ਚ ਜਮ੍ਹਾਂ ਕਰਾਉਂਦੇ ਹਾਂ। ਖੇਤੀ ਸੈਕਟਰ ਦੇ ਵਿੱਚੋਂ, ਖੇਤੀ ਸੈਕਟਰ ਦੇ ਵਿੱਚੋਂ ਜਿੰਨਾ ਉਤਪਾਦਨ ਹੁੰਦਾ ਉਹਦਾ ਜਦੋਂ ਪ੍ਰੋਸੈਸਿੰਗ ਤੁਸੀਂ ਕਰਦੇ ਹੋ, ਉਹਦੇ ਨਾਲ ਕਿੰਨੇ ਅਰਬਾਂ ਖਰਬਾਂ ਰੁਪਈਏ ਤੁਸੀਂ ਕਮਾਉਂਦੇ ਹੋ। ਤੁਸੀਂ ਸਾਨੂੰ ਦਿੰਦੇ ਕੀ ਹੋ? ਲੈਂਦੇ ਹੀ ਹੋ ਸਿਰਫ। ਜੇ ਦਿੱਤਾ ਕਿਸੇ ਮਾੜਾ ਮੋਟਾ ਲਿਆ ਆ 6000 ਰੁਪਇਆ, ਉਹ ਤੁਸੀਂ ਗਿਣਿਆ ਤਾਂ ਸਾਨੂੰ ਵੀ ਤੁਹਾਨੂੰ ਆਹ ਦਿੱਤਾ। ਤੁਸੀਂ ਉਹ ਆਪਦੇ ਘਰੋਂ ਨਹੀਂ ਲਏ, ਇਹ ਸਾਡਾ ਹੀ ਪੈਸਾ ਮੁੜ ਕੇ ਸਾਨੂੰ ਦੇਣਾ ਹੁੰਦਾ। ਤੁਸੀਂ ਕਾਰਪੋਰੇਟਾਂ ਦਾ ਤਾਂ ਕਦੇ ਕਿਹਾ ਨਹੀਂ ਵੀ 15 ਲੱਖ ਕਰੋੜ ਦੇ ਕਰਜ਼ੇ ਉਹਨਾਂ ਦੇ ਮਾਫ ਕਰਕੇ, ਸਾਡਾ 10 ਪੰਜਾਬ ਦੇ ਸਿਰ 3 ਲੱਖ ਕਰੋੜ ਰੁਪਇਆ ਕਰਜ਼ਾ, ਇਹਨੂੰ ਮਾਫ ਕਰਨ ਵਾਸਤੇ ਤੁਸੀਂ ਤਿਆਰ ਨਹੀਂ। ਯਾਨੀ ਪੰਜਾਬ ਦੇ ਕਿਸਾਨਾਂ ਸਿਰ 1 ਲੱਖ ਕਰੋੜ ਰੁਪਇਆ ਕਰਜ਼ਾ, ਪੰਜਾਬ ਦੀ ਸਰਕਾਰ ਸਿਰ 3 ਲੱਖ ਕਰੋੜ ਰੁਪਇਆ ਕਰਜ਼ਾ, ਹਿੰਦੁਸਤਾਨ ਦੇ ਕੁੱਲ ਕਿਸਾਨਾਂ ਸਿਰ 18 ਲੱਖ ਕਰੋੜ ਰੁਪਇਆ ਕਰਜ਼ਾ, ਤੇ ਇਹਨਾਂ ਨੇ 15-16 ਲੱਖ ਕਰੋੜ ਰੁਪਇਆ ਇੱਕ ਸਾਲ ਦੇ ਵਿੱਚ ਹੀ ਕਾਰਪੋਰੇਟਰ ਦਾ ਮਾਫ ਕਰਤਾ।
ਭਾਜਪਾ leader ਹਰਜੀਤ ਗਰੇਵਾਲ ਕਹਿ ਰਿਹਾ ਹੈ punjab ਦੇ ਪਿੰਡਾਂ 'ਚ ਮੋਦੀ ਮੋਦੀ ਹੋ ਰਹੀ ਹੈ।
ਅਸੀਂ ਤਾਂ ਸੁਣੀ ਨਹੀਂ। ਹਾਂ, ਹੋ ਰਹੀ ਹੈ, ਗਾਲ ਦੇ ਮਗਰਲੇ ਪਾਸੇ ਮੋਦੀ ਲਾਉਂਦੇ ਆ ਉਹ। ਇਹ ਤਾਂ ਐ ਤਾਂ ਮੋਦੀ ਮੋਦੀ ਹੋ ਰਹੀ ਹੈ। ਗਾਲਾਂ ਸੁਣ ਲਿਓ ਤੁਸੀਂ ਮੋਦੀ, ਬੁੜੀਆਂ ਵੀ ਗਾਲਾਂ ਦਿੰਦੀਆਂ ਨੇ ਮੋਦੀ ਨੂੰ, ਆਹ ਮੋਦੀ ਮਰ ਗਿਆ, ਮੋਦੀ ਨੇ ਕਰਤਾ। ਤੁਸੀਂ ਮੋਦੀ ਮੋਦੀ ਹੋ ਰਹੀ ਹੈ। ਮੈਂ ਵੀ ਹਰਜੀਤ ਗਰੇਵਾਲ ਰਹਿੰਦਾ ਕਿਹੜੇ ਜਹਾਨ 'ਚ ਹੈ ਕਿ ਕਿਸਾਨ ਮੋਦੀ ਮੋਦੀ ਕਰ ਰਹੇ ਨੇ? ਪੰਜਾਬ ਦੇ ਵਿੱਚ ਤੁਸੀਂ ਵੜਨ ਤੁਹਾਨੂੰ ਕੋਈ ਦਿੰਦਾ ਨਹੀਂ, ਬਾਹਰ ਤੁਹਾਨੂੰ ਕੋਈ ਨਿਕਲਣ ਦਿੰਦਾ। ਘਰੋਂ ਪੈਰ ਜਦੋਂ ਧਰਦੇ ਹੋ ਉਹਦੀ ਮੁਰਦਾਬਾਦ ਸੁਣਦੇ ਹੋ, ਕਾਲੀਆਂ ਝੰਡੀਆਂ ਵਾਲੇ ਤੁਹਾਡੇ ਮੂਹਰੇ ਖੜੇ ਹੁੰਦੇ ਨੇ। ਤੁਹਾਨੂੰ ਸ਼ਰਮ ਨਹੀਂ ਆਉਂਦੀ ਜਦੋਂ ਇਹੀਆਂ ਜਿਹੀਆਂ ਗੱਲਾਂ ਕਰਦੇ ਹੋ?
ਮਨੋਹਰ ਲਾਲ ਖੱਟੜ, ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਨੇ ਕਿਹਾ ਵੀ ਜਿਹੜੇ ਕਿਸਾਨ ਹੈ ਉਹ ਸਿਰਫਰੇ ਹੈ, ਸਾਨੂੰ 10% ਵੋਟਾਂ ਨਾਲ ਕੋਈ ਫਰਕ ਨਹੀਂ ਪੈਂਦਾ।
ਜੇ ਸਿਰ ਫਿਰੇ ਨੇ ਫਿਰ ਤੁਸੀਂ ਬਾਈ ਨਾ ਜਾਓ ਉਹਨਾਂ ਕੋਲੇ। ਜੇ ਤੁਹਾਡਾ ਸਿਰ ਠੀਕ ਹੈ ਫਿਰ ਤਾਂ ਤੁਸੀਂ ਲੋਕਾਂ ਕੋਲੇ ਜਾ ਕੇ ਕਿਉਂ ਕਹਿੰਦੇ ਮੈਂ ਵੀ ਕਿਸਾਨਾਂ ਦਾ ਪੁੱਤ ਹਾਂ? ਤੁਸੀਂ ਪਾਰਲੀਮੈਂਟ ਦੇ ਵਿੱਚ ਜਦੋਂ ਬੈਠੇ ਨੇ ਹੁੰਦੇ ਨੇ, ਸਾਰੀ ਸਾਰੀ ਲਿਖਾਉਣਗੇ ਉੱਥੇ, ਲਿਖਾਉਂਦੇ ਨੇ ਨਾ ਵੀ ਤੁਸੀਂ ਕਿਹੜੀ ਜਾਤੀ ਚੋਂ, ਕਿਹੜੀ ਕਾਸਟ ਚੋਂ, ਕਿਹੜਾ ਕਾਰੋਬਾਰ ਕਰਦੇ ਹੋ। ਉਹ ਵੀ ਜਿਨ੍ਹਾਂ ਦੇ ਕੋਲੇ ਹਜ਼ਾਰ ਹਜ਼ਾਰ ਗੱਡੀ ਖੜੀ ਹੈ ਘਰੇ, ਜਿਨ੍ਹਾਂ ਦੇ ਕੋਲੇ ਇੱਕ ਇੱਕ ਹਜ਼ਾਰ ਗੱਡੀ ਹੈ, ਜਿਨ੍ਹਾਂ ਦੇ ਕੋਲੇ ਕਮਰੇ ਨਹੀਂ ਗਿਣੇ ਜਾਂਦੇ ਵੀ ਕਿੰਨੇ ਕਮਰੇ ਨੇ, ਉਹ ਵੀ ਕਹਿਣਗੇ ਮੈਂ ਕਿਸਾਨ ਹਾਂ ਜੀ। ਆ ਸੁਖਬੀਰ ਹੋਰੀ ਕਿਸਾਨ ਨੇ, ਅਮਰਿੰਦਰ ਕਿਸਾਨ ਹੈ, ਇਹ ਗਡਕਰੀ ਹੋਰੀ ਕਿਸਾਨ ਨੇ, ਮੋਦੀ ਵੀ ਕੱਲ ਨੂੰ ਕਹੂ ਮੈਂ ਵੀ ਕਿਸਾਨ ਆ। ਐਂ ਤਾਂ ਫਿਰ ਕੋਈ ਕਿਸਾਨ ਰਾਜੇ ਕਿਸਾਨ ਨੇ ਜੇ, ਫਿਰ ਤੁਸੀਂ ਭਾਈ ਪੈਦਾ ਕਰ, ਫਿਰ ਅਡਾਨੀ ਅੰਬਾਨੀ ਵੀ ਕੱਲ ਨੂੰ ਕਹਿ ਦੇਣਗੇ ਅਸੀਂ ਤਾਂ ਕਿਸਾਨ ਆ। ਫਿਰ ਕਿਸਾਨ ਦੇ ਕੋਲ ਲਾਇਸੈਂਸ ਹੈ, ਜੇ ਕਿਸਾਨ ਕਹੇ ਤਾਂ ਤੁਹਾਡਾ ਖਹਿੜਾ ਛੁੱਟਦਾ, ਕਿਸਾਨ ਕਹੇ ਤਾਂ ਤੁਹਾਡਾ ਖਹਿੜਾ ਨਹੀਂ ਛੁੱਟਦਾ। ਤੁਸੀਂ ਨੀਤੀਆਂ, ਤੁਸੀਂ ਕਾਰਪੋਰੇਟ ਹੋ, ਤੁਸੀਂ ਸਰਮਾਏਦਾਰ ਹੋ, ਤੁਸੀਂ ਪੂੰਜੀਪਤੀ ਹੋ, ਤੁਸੀਂ ਗਰੀਬਾਂ ਨੂੰ ਲੁੱਟ ਕੇ ਕਾਰਪੋਰੇਟਾਂ ਦਾ ਢਿੱਡ ਭਰਨ ਵਾਲੇ ਹੋ। ਤੁਸੀਂ ਉਹ ਨੀਤੀਆਂ ਦੇ ਪਹਿਰੇਦਾਰ ਹੋ ਜਿਹੜੀਆਂ ਨੀਤੀਆਂ ਕਿਸਾਨਾਂ ਮਜ਼ਦੂਰਾਂ ਦਾ ਖੂਨ ਚੂਸਦੀਆਂ ਨੇ।
ਉਹ ਨੀਤੀਆਂ ਲੈ ਕੇ ਆਉਂਦੇ ਹੋ, ਤੁਸੀਂ ਉਹਨਾਂ ਨੂੰ ਬੁਲੰਦ ਕਰਦੇ ਹੋ ਤੇ ਉਹਨਾਂ ਦੇ ਖੜ ਕੇ ਤੁਸੀਂ ਫੈਸਲੇ ਕਰਦੇ ਹੋ, ਜਿਹੜਾ ਸਾਡੇ ਬੱਚਿਆਂ ਦਾ ਰੁਜ਼ਗਾਰ ਖੋਹ ਕੇ ਲੈ ਗਈਆਂ, ਜਿਨ੍ਹਾਂ ਨੇ ਸਾਡੇ ਬੱਚਿਆਂ ਨੂੰ ਨਸ਼ਿਆਂ 'ਚ ਡੋਬਤਾ, ਜਿਨ੍ਹਾਂ ਨੇ ਸਾਡੇ ਬੱਚੇ ਬੇਰੁਜ਼ਗਾਰ ਕਰਤੇ, ਜਿਨ੍ਹਾਂ ਨੇ ਸਾਡੇ ਲੱਖਾਂ ਬੱਚੇ, 3 ਲੱਖ ਬੱਚਾ ਪੰਜਾਬ ਦੇ ਵਿੱਚੋਂ ਕੈਨੇਡਾ ਚਲਾ ਗਿਆ, ਜਿਹੜਾ ਵਿਦਿਆਰਥੀਆਂ ਦੇ ਰੂਪ 'ਚ ਗਿਆ।
ਪ੍ਰਧਾਨ ਜੀ, ਇੱਕ ਮਹਿਲਾ ਨੇ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਨੂੰ ਅਪੀਲ ਕੀਤੀ ਹੈ ਵੀ ਅਫੀਮ ਦੀ ਖੇਤੀ ਪੰਜਾਬ 'ਚ ਹੋਣੀ ਚਾਹੀਦੀ ਹੈ, ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਇਹ ਕਿਸੇ ਦਾ ਵੀ ਜਾਇਜ਼ਾ ਹੋ ਸਕਦਾ ਹੈ। ਅਫੀਮ ਦੀ ਖੇਤੀ ਕੱਲ ਨੂੰ ਕੋਈ ਕਹਿ ਸਕਦਾ ਸਾਨੂੰ ਦਾਰੂ ਕੱਢਣ ਦੀ ਆਗਿਆ ਦੇ ਦਿਓ ਜੀ, ਕਿਤੇ ਦਾਰੂ ਕੱਢਣ ਤਾਂ ਦਾਰੂ ਦਾ ਉਦੋਂ ਹੀ ਮਹਿੰਗੀ ਵਿਕਦੀ ਹੈ। ਇੱਕ ਗੰਨੇ ਚੋਂ ਇੱਕ ਬੋਤਲ ਬਣ ਜਾ ਕਰੂ, ਮੈਨੂੰ ਲੱਗਦੀ ਹੈ 300-500 ਦੀ ਵਿਕਦੀ ਹੈ। ਦੇ ਦਿਓ ਆਗਿਆ ਜਿਹਨੂੰ ਆਗਿਆ। ਅਸੀਂ ਤਾਂ ਇਹਨਾਂ ਨੂੰ ਦਾਰੂ ਨੂੰ ਵੀ ਨਸ਼ਾ ਮੰਨਦੇ ਆ, ਅਸੀਂ ਅਫੀਮ ਨੂੰ ਵੀ ਨਸ਼ਾ ਮੰਨਦੇ ਆ। ਅਸੀਂ ਨਸ਼ੇ ਵਾਲੀਆਂ ਚੀਜ਼ਾਂ ਜਿੰਨਾ ਗੁਲਾਮ ਕਰਦੀਆਂ ਨੇ ਬੰਦੇ ਨੂੰ, ਉਹ ਚੀਜ਼ਾਂ ਨੂੰ ਜੇ ਹੁਣ ਇਹ ਕਹਿਣਾ ਹੋਵੇ, ਜਿਹੜੇ ਬੰਦੇ ਇਹ ਕਹਿ ਰਹੇ ਨੇ ਵੀ ਅਫੀਮ ਦੀ ਖੇਤੀ ਕਰਨੀ ਚਾਹੀਦੀ ਹੈ, ਉਹਨਾਂ ਨੂੰ ਸ਼ਾਇਦ ਇਹ ਭੁਲੇਖਾ ਕਿ ਅਫੀਮ ਦੀ ਖੇਤੀ ਹਿੰਦੁਸਤਾਨ 'ਚ ਕਿਤੇ ਹੁੰਦੀ ਨਹੀਂ। ਜਿੱਥੇ ਹੁੰਦੀ ਹੈ ਉਹਨਾਂ ਕਿਸਾਨਾਂ ਦੇ ਮਹਿਲ ਕਿੱਥੇ ਗਏ ਬਈ? ਯੂਪੀ 'ਚ ਹੁੰਦੀ ਹੈ, ਰਾਜਸਥਾਨ 'ਚ ਹੁੰਦੀ ਹੈ, ਪਰ ਤੁਹਾਨੂੰ ਇਹ ਨਹੀਂ ਨਾ ਪਤਾ ਜਦੋਂ ਕੋਈ ਖੇਤੀ ਕਰਨ ਵਾਸਤੇ ਕਹਿੰਦੇ ਨੇ ਇਸ ਨੂੰ ਜਾਂ ਤੁਹਾਨੂੰ ਖੇਤੀ ਕਰਾਉਣਗੇ, ਉਦੋਂ ਤੁਹਾਡੀਆਂ ਤੰਦਾਂ ਕਿਵੇਂ ਕੱਸਦੇ ਨੇ ਚਾਰੇ ਪਾਸੇ, ਕਿ ਡੋਡੇ ਤੁਸੀਂ ਵੇਚ ਨਹੀਂ ਸਕਦੇ, ਤੁਸੀਂ ਆਹ ਉਹਦਾ ਦੁੱਧ ਨਹੀਂ ਵਰਤ ਸਕਦੇ, ਤੁਸੀਂ ਉਹ ਐਂ ਕਰਨਾ, ਤੁਸੀਂ ਉਹ ਕਰਨਾ, ਤੁਹਾਡੇ ਕੰਡੀਸ਼ਨ ਐ ਲਾਉਣਗੀਆਂ, ਆਲੂਆਂ ਨਾਲੋਂ ਵੀ ਸਸਤੇ ਵਿਕਣਗੇ ਬਾਈ ਡੋਡੇ।
ਸੁਖਬੀਰ ਸਿੰਘ ਬਾਦਲ ਪੰਜਾਬ ਬਚਾਓ ਯਾਤਰਾ ਕੱਢ ਰਿਹਾ, ਕਿਵੇਂ ਦੇਖਦੇ ਹੋ?
ਹਾਂ, ਪਹਿਲਾਂ ਜਿਹੜੇ ਇੰਨੇ ਸਾਲ ਹੋ ਗਏ, ਉਦੋਂ ਪੰਜਾਬ ਬਚਿਆ, ਉਦੋਂ ਪੰਜਾਬ ਕੌਣ ਬਚਾਉਂਦਾ ਸੀ? ਜਿੰਨੇ ਚਿਰ ਹੁਣ ਉਹਨੂੰ 10 ਸਾਲ ਹੋ ਗਏ ਸੱਤਾ 'ਚ ਉਤਰੇ ਨੂੰ, ਹੁਣ ਪੰਜਾਬ ਕੌਣ, ਹੁਣ ਕੌਣ ਬਚ ਰਿਹਾ ਪੰਜਾਬ? ਹੁਣ ਜ਼ਿਆਦਾ ਹੈ ਉਹਦੇ ਪੰਜਾਬ, ਜਦੋਂ ਸਾਰਾ ਕੁਝ ਲਟਾਤਾ ਉਦੋਂ ਬਾਅਦ ਪੰਜਾਬ ਜ਼ਿਆਦਾ ਹੈ। ਕੈਲੀਫੋਰਨੀਆ ਬਣਾਉਣ ਦੀ ਜਿਹੜੀ ਗੱਲ ਕਰਦੇ ਸੁਖਬੀਰ ਬਾਦਲ, ਉਹਨੂੰ ਪੁੱਛ ਲਓ ਵੀ ਤੇਰੀ ਪਾਣੀ ਵਾਲੀ ਬੱਸ ਕਿੱਥੇ ਚੱਲਦੀ ਹੈ ਬਈ? ਜਿਹੜੀ ਪਾਣੀ ਵਾਲੀ ਬੱਸ ਚਲਾਈ ਸੀ ਤੇਰੀ, ਉਹ ਕਿੱਥੇ ਚੱਲਦੀ ਹੈ? ਜਿਹੜਾ ਤੂੰ ਕਹਿੰਦਾ ਸੀ ਮੈਂ ਪੰਜਾਬ ਨੂੰ ਕੈਲੀਫੋਰਨੀਆ ਬਣਾ ਦੂੰ, ਉਹ ਕੈਲੀਫੋਰਨੀਆ ਬਣਾਉਣ ਦਾ ਲੋਕਾਂ ਦੀ ਸਮਝ ਹੀ ਨਹੀਂ ਆਈ ਗੱਲ ਕੀ ਕਹਿ ਰਿਹਾ ਤੂੰ। ਉਹੀ ਨੀਤੀ ਜਿਹੜੀ ਕਾਰਪੋਰੇਟ ਕਰਨਾ ਚਾਹੁੰਦੇ ਨੇ ਵੀ ਵੱਡੇ ਫਾਰਮਿੰਗ, ਛੋਟੀ ਖੇਤੀ ਖਤਮ ਕਰਨੀ। ਕੈਲੀਫੋਰਨੀਆ ਦਾ ਮਤਲਬ ਹੈ ਵੱਡੇ ਫਾਰਮ, ਕੈਲੀਫੋਰਨੀਆ ਹਜ਼ਾਰ ਹਜ਼ਾਰ 2-2 ਹਜ਼ਾਰ ਏਕੜ ਦੇ ਫਾਰਮ ਉਹ ਬਣਾਉਣਾ, ਤੇ ਉਹ ਹੁਣ ਪੰਜਾਬ ਨੂੰ ਬਚਾਉਣ ਦੀ ਗੱਲ ਕਰ ਰਿਹਾ ਹੈ। ਜਿਹੜਾ ਬੰਦਾ ਪੰਜਾਬ ਨੂੰ ਖਾ ਗਿਆ, ਜਿਨ੍ਹਾਂ ਨੇ ਕੋਈ ਕਬਜ਼ੇ ਕੋਈ ਅਦਾਰਾ ਛੱਡੇ ਨਹੀਂ, ਸਾਰਾ ਲੁੱਟ ਕੇ ਝੂੰਡ ਕੇ ਤੁਸੀਂ ਨੇ ਗੋਗਰਾਂ ਭਰ ਲੀਆਂ, ਤੇ ਹੁਣ ਨਾਰਾ ਦੇ ਕੇ ਵੀ ਮੈਂ ਪੰਜਾਬ ਦਾ ਹਿੱਤੂ ਆ, ਪੰਜਾਬ ਦੇ ਲੋਕਾਂ ਦਾ ਹਿੱਤੂ ਆ, ਪੰਜਾਬ ਬਚਾਉਣ ਚੱਲਿਆ। ਇਹਦਾ ਬਾਈ ਸਾਰੇ ਪੰਜਾਬ ਬਚਾਉਣ ਵਾਲੇ ਨੇ, ਪੰਜਾਬ ਨੂੰ ਤਾਂ ਖਾਣ ਵਾਲੇ ਮਜ਼ਦੂਰ ਨੇ, ਜਿਨ੍ਹਾਂ ਦੇ ਘਰੇ ਆਟਾ ਨਹੀਂ, ਜਿਨ੍ਹਾਂ ਦੇ ਦੋ ਡੰਗ ਦੀ ਰੋਟੀ ਨਹੀਂ, ਜਿਨ੍ਹਾਂ ਦੇ ਬੱਚਿਆਂ ਵਾਸਤੇ ਕੋਈ ਰੁਜ਼ਗਾਰ ਨਹੀਂ, ਜਿਨ੍ਹਾਂ ਦੇ ਪਾਉਣ ਵਾਸਤੇ ਕੱਪੜੇ ਨਹੀਂ, ਜਿਨ੍ਹਾਂ ਦੇ ਹੜ੍ਹਾਂ ਨਾਲ ਘਰ ਢਹਿ ਗਏ ਤੇ ਉਹਨਾਂ ਦੇ ਬੈਠਣ ਵਾਸਤੇ ਛੱਤ ਨਹੀਂ, ਉਹ ਨੇ ਪੰਜਾਬ ਦੇ ਅਸਲੀ ਵਰਤਦਾ। ਉਹ ਤਾਂ ਤੁਸੀਂ ਬਚਦੇ ਨਹੀਂ, ਤੁਸੀਂ ਪੰਜਾਬ ਬਚਾ ਲਓ, ਪੰਜਾਬ ਬਚਾ ਲਓ ਦੀ ਗੱਲ ਕਰੀ ਜਾਂਦੇ।
ਪ੍ਰਧਾਨ ਜੀ, ਤੁਸੀਂ ਮਜ਼ਦੂਰਾਂ ਦੀ ਗੱਲ ਕੀਤੀ ਹੈ, ਕਿਸਾਨ ਜਥੇਬੰਦੀਆਂ ਨੇ ਇੱਕ ਨਾਅਰਾ ਦਿੱਤਾ ਸੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਤੇ ਕਿਸਾਨਾਂ ਨਾਲ ਮਜ਼ਦੂਰ ਧਰਨਿਆਂ 'ਚ ਨਜ਼ਰ ਨਹੀਂ ਆ ਰਹੇ, ਕੀ ਕਹਿਣਾ ਚਾਹੋਗੇ?
ਨਾਰਾ ਦਿੱਤਾ ਨਹੀਂ ਸੀ, ਨਾਰਾ ਦੇ ਰਹੇ ਹਾਂ, ਨਾਰਾ ਹੈ ਇਹ।
ਅਸੀਂ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਦਿੱਤਾ ਨਹੀਂ ਸੀ, ਗੁੰਮਰਾਹ ਨਹੀਂ ਸੀ ਕਰਦੇ ਉਹਨਾਂ ਨੂੰ। ਅਸੀਂ ਕਹਿੰਦੇ ਆ ਵੀ ਕਿਸਾਨਾਂ ਤੇ ਮਜ਼ਦੂਰਾਂ ਦੇ ਬਗੈਰ ਇਹ ਸਰਕਾਰ ਨਾਲ ਟੱਕਰ ਨਹੀਂ ਦਿੱਤੀ ਜਾ ਸਕਦੀ। ਇਹ ਲੜਾਈ ਬਹੁਤ ਕਮਜ਼ੋਰ ਹੈ। ਇਹ ਵੱਖਰੀ ਗੱਲ ਹੈ ਕਿ ਸਾਡੀਆਂ ਮੰਗਾਂ ਨੇ ਉਹਦੇ ਵਿੱਚ ਕੁਝ ਡਿਫਰੈਂਟ ਨੇ, ਉਹਨਾਂ ਦੀਆਂ ਮੰਗਾਂ ਤੇ ਸਾਡੀਆਂ ਮੰਗਾਂ ਤੇ ਉਹ ਅੱਡ ਲੜ ਰਹੇ ਨੇ, ਅਸੀਂ ਅੱਡ ਲੜ ਰਹੇ ਹਾਂ, ਪਰ ਸਾਨੂੰ ਇਕੱਠੇ ਹੋ ਕੇ ਵੀ ਲੜਨਾ ਪਊ। ਦੁਸ਼ਮਣ ਸਾਡਾ ਸਾਂਝਾ ਹੈ, ਉਹ ਸਾਡਾ ਵੀ ਨੁਕਸਾਨ ਕਰ ਰਿਹਾ, ਮਜ਼ਦੂਰਾਂ ਦਾ ਵੀ ਕਰ ਰਿਹਾ। ਇਸ ਕਰਕੇ ਇਹ ਲੜਾਈ ਅਸੀਂ ਮਜ਼ਦੂਰਾਂ ਨੂੰ ਵੀ ਕਹਿੰਦੇ ਵੀ ਛੱਡ ਦੋ ਝਾਕ, ਕਿ ਜਾਤ ਗੋਤ ਤੇ ਜਾਤ ਵਾਲੇ ਦੇ ਮਗਰ ਲੱਗ ਕੇ ਤੁਸੀਂ ਇਹ ਕਹੋ ਕਿ ਮਜ਼ਦੂਰਾਂ ਦਾ ਨੁਮਾਇੰਦਾ ਇਹ, ਕਿਸਾਨਾਂ ਦਾ ਨੁਮਾਇੰਦਾ, ਕੋਈ ਕਿਸੇ ਦਾ ਨੁਮਾਇੰਦਾ ਨਹੀਂ।
ਪਰ ਮਜ਼ਦੂਰ ਤਾਂ ਪ੍ਰਧਾਨ ਜੀ ਇਹ ਕਹਿ ਰਿਹਾ ਪਿੰਡਾਂ 'ਚ ਸਾਡੇ ਖਿਲਾਫ ਮਤੇ ਪਾਏ ਜਾਂਦੇ ਆ।
ਮਤੇ ਪਾਉਣ ਵਾਲੇ ਤਾਂ ਉਹਨਾਂ ਦੇ ਬੰਦੇ ਆ ਨਾ ਬਾਈ, ਕਾਰਪੋਰੇਟਾਂ ਦੇ ਬੰਦੇ ਆ ਜਿਹੜੇ ਮਜ਼ਦੂਰਾਂ ਤੇ ਕਿਸਾਨਾਂ ਦੀ ਏਕਤਾ ਨਹੀਂ ਹੋਣ ਦਿੰਦੇ, ਉਹਨਾਂ ਦੇ ਬੰਦੇ ਪਿੰਡਾਂ 'ਚ ਹੀ ਬੈਠੇ ਆ। ਇੱਕ ਪਾਲਿਸੀ ਹੈ, ਇੱਕ ਅਡਾਪਟ ਕੀਤੀ ਹੋਈ ਪਾਲਿਸੀ ਹੈ। ਕਿਸੇ ਨੇ ਮਜ਼ਦੂਰਾਂ ਦੇ ਜੇ ਕਿਸਾਨਾਂ ਦੇ ਜਾ ਕੇ ਇਹਨਾਂ ਮਜ਼ਦੂਰਾਂ ਦੇ ਵਿੱਚ ਬੰਦੇ ਬਥੇਰੇ ਬੈਠੇ ਨੇ ਜਿਹੜੇ ਕਹਿੰਦੇ ਨੇ ਜੱਟਾਂ ਤੋਂ ਦੂਰ ਰਹੋ, ਕਿਸਾਨਾਂ ਦੇ ਨੇੜੇ ਨਾ ਲੱਗੋ। ਜੇ ਕੋਈ ਪਾਲਿਸੀ ਆਪਦੀ ਕਿਸੇ ਨੂੰ ਕੰਮ ਕਿਸੇ ਮਜ਼ਦੂਰਾਂ 'ਚ ਛੱਡਦਾ, ਉਹ ਮਜ਼ਦੂਰ ਕਿਸਾਨਾਂ ਵਿਰੋਧੀ ਮਿਲਦਾ ਹੈ, ਸਮਝ ਲਓ ਉਹ ਜਮਾਤ ਦਾ ਬੰਦਾ, ਉਹ ਉਹਨਾਂ ਦਾ ਛੱਡਿਆ ਹੋਇਆ ਬੰਦਾ। ਐ ਕਿਸਾਨਾਂ ਦੇ ਵਿੱਚ ਹੀ ਬਹੁਤ ਬੈਠੇ ਆ ਜਿਹੜੇ ਮਜ਼ਦੂਰਾਂ ਦਾ ਬਾਈਕਾਟ ਵੀ ਕਰਦੇ ਆ, ਜਿਹੜੇ ਕਹਿੰਦੇ ਨੇ ਖੇਤਾਂ 'ਚ ਨਾ ਵੜਨ ਦਿਓ, ਉਹ ਆਪਣੇ ਨਹੀਂ ਹੈਗੇ। ਇਸ ਕਰਕੇ ਉਹਨਾਂ ਦਾ ਕੰਮ ਕਰਦੇ ਨੇ ਉਹ, ਉਹਨਾਂ ਨੂੰ ਤੁਸੀਂ ਕਿਸਾਨ ਨਾ ਸਮਝੋ।
ਪ੍ਰਧਾਨ ਜੀ, ਕਿਸ ਤਰੀਕ ਨੂੰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਧਰਨਾ ਪ੍ਰਦਰਸ਼ਨ ਕਰਨ ਜਾ ਰਹੀ ਹੈ?
5 ਮਈ।
ਕਿੰਨਾ ਕਿੰਨਾ ਦਾ ਜੀ ਘਿਰਾਵ ਕਰਨ ਜਾ ਰਹੇ ਹੋ?
ਗੁਰਮੀਤ ਖੁੱਡੀਆਂ ਦੇ ਬਾਰ ਮੂਹਰੇ ਧਰਨਾ ਤੇ ਮੀਤ ਹੇਅਰ।
ਪ੍ਰਧਾਨ ਜੀ, ਇਲੈਕਸ਼ਨ ਦਾ ਦੌਰ ਚੱਲ ਰਿਹਾ, ਪੰਜਾਬ ਦੇ ਲੋਕਾਂ ਨੂੰ ਖਾਸ ਕਰਕੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਵੋਟਾਂ ਦਾ ਦੌਰ ਚੱਲਦਾ, ਭਰਾਵੋ ਤੁਸੀਂ ਵੋਟਾਂ ਪਾਉਣੀਆਂ ਨੇ ਪਾ ਦਿਓ, ਜਿਹਨੂੰ ਮਰਜ਼ੀ ਪਾ ਦਿਓ, ਪਰ ਇੱਕ ਗੱਲ ਨੋਟ ਕਰ ਲਓ ਵੀ ਇੱਥੇ ਸੰਘਰਸ਼ਾਂ ਤੋਂ ਬਗੈਰ ਕੁਝ ਨਹੀਂ ਬਣਨਾ, ਤੁਹਾਨੂੰ ਆਪਦੀ ਲੜਾਈ ਆਪ ਲੜਨੀ ਪੈਣੀ ਹੈ। ਇਹਨਾਂ ਤੇ ਤੁਸੀਂ ਆਸ ਨਾ ਰੱਖੋ, ਮੈਦਾਨ ਚ ਆਓ, ਲੜਨ ਸਿੱਖੋ, ਲੜ ਕੇ ਹੀ ਕੁਝ ਹਾਸਲ ਹੋ ਸਕਦਾ।
ਇਹ ਸੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪੰਜਾਬ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ, ਜਿਨ੍ਹਾਂ ਦਾ ਕਹਿਣਾ ਜਿੰਨੇ ਤੱਕ ਪੰਜਾਬ ਸਰਕਾਰ ਕਿਸਾਨਾਂ ਦੇ ਪ੍ਰੋਪਰ ਮਸਲੇ ਹੱਲ ਨਹੀਂ ਕਰਦੀ, ਓਨੇ ਤੱਕ ਹੈ ਜਿਹੜੇ ਸਾਡੇ ਸੰਘਰਸ਼ ਜਾਰੀ ਰਹਿਣਗੇ ਅਤੇ ਧਰਨੇ ਪ੍ਰਦਰਸ਼ਨ ਸਾਡੀ ਕਰਦੇ ਰਵਾਂਗੇ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, ਬਠਿੰਡਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।